ਕੀ ਨਾਮ ਆ ਜੀ ਤੁਹਾਡਾ?
ਸੁਖਦੀਪ ਕੌਰ।
ਭੈਣ ਜੀ, ਤੁਹਾਡੇ ਹਸਬੰਡ ਦੀ ਮੌਤ ਹੋਈ ਆ, ਉਹਨਾਂ ਦਾ ਕੀ ਨਾਮ ਸੀਗਾ?
ਜਸਕਰਨ ਸਿੰਘ।
ਕੀ ਗੱਲ ਹੋ ਗਈ ਉਹਨੂੰ, ਇਹ ਮੌਤ ਕਿਉਂ ਹੋਈ ਆ?
ਇਹ ਵੀਰੇ ਸਾਡੇ ਨਾਲ ਏਜੰਟ ਨੇ ਧੋਖੇਬਾਜ਼ੀ ਕੀਤੀ ਆ, ਕੇਸ ਲੱਗਾ ਏਜੰਟ ਕੋਲੇ।
ਜੀ।
ਤੇ ਉਹਨੇ ਸਾਡੇ ਪੈਸੇ, ਮਤਲਬ ਕੋਈ ਰਿਸਪੌਂਸ ਨਹੀਂ ਦਿੱਤਾ ਸਾਨੂੰ, ਉਹਦੀ ਟੈਨਸ਼ਨ ਕਰਕੇ ਹੀ ਉਹਨੇ ਇਹ ਕਦਮ ਚੁੱਕਿਆ ਗਾ।
ਕੀ ਨਾਮ ਆ ਏਜੰਟ ਦਾ?
ਅਮਨ ਸਿੰਘ।
ਇਹਦੀ ਜਿਹੜੀ ਦਫ਼ਤਰ ਕਿੱਥੇ ਆ?
ਇਹ ਧਰਮਕੋਟ ਕਰਵੇ ਪਲੱਸ।
ਕਰ ਪਲੱਸ?
ਹਾਂਜੀ।
ਤੁਸੀਂ ਕਿਸ ਤਰ੍ਹਾਂ ਪੈਸੇ ਦਿੱਤੇ ਸੀਗੇ?
ਅਸੀਂ 4 ਲੱਖ ਦਾ ਦਿੱਤਾ ਜੀ ਅਕਾਊਂਟ ਰਾਹੀਂ।
ਜੀ।
ਬਾਕੀ ਉਦੋਂ ਬਾਅਦ ਜਿਵੇਂ ਹੱਥ ਦਸਤੀ ਜਦੋਂ ਕਦੇ ਕਿਵੇਂ ਦਿੱਤੇ, ਕਦੇ ਕਿਵੇਂ। 4 ਲੱਖ ਦਾ ਸਟੇਟਮੈਂਟ ਹੈ, ਅਕਾਊਂਟ ਰਾਹੀਂ ਗਿਆ ਗਾ ਜੀ।
ਜੀ।
ਹਾਂਜੀ।
ਤੁਹਾਡੇ ਹਸਬੰਡ ਪਰੇਸ਼ਾਨ ਰਹਿੰਦੇ ਸੀ ਕੀ ਉਹਨਾਂ ਇਸੇ ਕਰਕੇ ਹੁੰਦੇ ਸੀਗੇ ਪਰੇਸ਼ਾਨ?
ਬਹੁਤ ਜ਼ਿਆਦਾ, ਹਾਂਜੀ। ਹਾਂਜੀ, ਇਸੇ ਕਰਕੇ ਹੁੰਦੇ ਸੀ।
ਡਿਪਰੈਸ਼ਨ 'ਚ ਚਲ ਗਏ ਸੀਗੇ?
ਹਾਂਜੀ, ਹਾਂਜੀ।
ਫਿਰ ਮੌਤ ਕਿੱਦਾਂ ਹੋਈ ਹੈ?
ਮੌਤ ਬਸ ਸਾਨੂੰ ਤਾਂ ਆਪ ਖੁਦ ਨੂੰ ਪਤਾ ਨਹੀਂ ਲੱਗਾ ਗਾ। ਮੈਂ ਤਾਂ ਆਪ ਉਦੋਂ ਪਤਾ ਲੱਗਾ ਜੋ ਸੰਸਕਾਰ ਵਗੈਰਾ ਸਾਰਾ ਕੁਝ ਕਰਤਾ ਗਾ। ਇਹ ਸਾਰਾ ਕੁਝ ਏਜੰਟ ਦੇ ਕਾਰਨ ਹੋਇਆ ਜੀ।
ਏਜੰਟ ਕਾਰਨ ਹੋਇਆ।
ਹਾਂਜੀ।
ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਇਹੀ ਮੰਗ ਕਰਦੇ ਜਿਹੜੇ ਸਾਡੇ ਪੈਸੇ ਵਾਪਸ ਦਿਲਾਏ ਜਾਣ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਿਹੜੇ ਤੁਸੀਂ ਪੈਸੇ ਦਿੱਤੇ ਸੀਗੇ, ਇਹ ਕੁਝ ਤੁਸੀਂ ਕਹਿ ਰਹੇ ਹੋ ਕੈਸ਼ ਦਿੱਤੇ ਸੀਗੇ।
ਹਾਂਜੀ, ਬਾਈ ਹੈਂਡ।
ਤੇ ਕੁਝ ਤੇ ਕੁਝ ਤੁਸੀਂ ਜੀ, ਟੋਟਲ ਪੈਸੇ ਕਿੰਨੇ ਸੀਗੇ?
ਆਪਣੇ ਅਕਾਊਂਟ ਰਾਹੀਂ 16 ਲੱਖ।
16 ਲੱਖ ਰੁਪਏ ਦਿੱਤਾ?
ਹਾਂਜੀ।
ਫਿਰ ਤੁਹਾਨੂੰ ਕੀ ਕਹਿੰਦਾ ਸੀਗਾ?
ਬਸ ਜਿਵੇਂ ਸਾਨੂੰ ਲਾਰੇ ਲੱਪੇ ਲਾਈ ਜਾਂਦਾ ਸੀ, ਅੱਜ ਕੋਈ ਰਿਸਪੌਂਸ ਦਿੰਨਾ, ਕੱਲ੍ਹ ਦਿੰਨਾ ਗਾ। ਬਾਕੀ ਸਾਨੂੰ ਦੋ ਤਿੰਨ ਵਾਰੀ ਅਸੀਂ ਗਏ ਵੀ ਆ, ਮਤਲਬ ਪੰਚਾਇਤ ਇਕੱਠੀ ਕਰਕੇ ਲੈ ਕੇ ਵੀ ਗਏ ਆਂਗੇ।
ਜੀ।
ਕਹਿੰਦਾ ਸੀ ਮੇਰੀ ਵੀਡੀਓ ਬਣਾ ਲਓ, ਮੇਰੀਆਂ ਰਿਕਾਰਡਿੰਗਾਂ ਕਰ ਲਓ, ਜੇ ਮੈਂ ਵੀਜ਼ਾ ਨਾ ਦਿੱਤਾ ਤੁਹਾਨੂੰ ਸਣੇ ਵਿਆਜ ਮੋੜਾਂਗਾ।
ਤੁਹਾਡੇ ਕੋਲ ਕੋਈ ਰਿਕਾਰਡਿੰਗ ਹੈਗੀ ਉਹਨਾਂ ਦੀ?
ਹਾਂਜੀ।
ਜੇਕਰ ਪ੍ਰਸ਼ਾਸਨ ਜਾਂ ਇਹ ਤੁਹਾਨੂੰ ਪੈਸੇ ਨਹੀਂ ਮੋੜਦੇ, ਫਿਰ ਕਿਸ ਤਰ੍ਹਾਂ ਦਾ ਤੁਹਾਡਾ ਸਟੈਪ ਹੋਊਗਾ?
ਸਟੈਪ ਇਹੀ ਆ, ਫਿਰ ਅਸੀਂ ਧਰਨਾ ਲਾਵਾਂਗੇ ਇਹਦੇ ਬਾਹਰ ਅੱਗੇ।
ਤੁਸੀਂ ਪਹਿਲਾਂ ਕਿਉਂ ਨਹੀਂ ਗਏ ਪ੍ਰਸ਼ਾਸਨ ਦੇ ਕੋਲ?
ਪਹਿਲਾਂ ਸਾਨੂੰ ਜੀ ਜਿੱਦਾਂ ਕਿ ਬਸ ਇਦਾਂ ਕਿ ਸੁਰਤ ਬੌਂਦਲੀ ਰਹੀ, ਸਾਨੂੰ ਇਹ ਮੌਕਾ ਹੀ ਨਹੀਂ ਮਿਲਿਆ ਜੀ।
ਡੀਐਸਪੀ ਸੁਣ ਰਹੇ ਨੇ ਤੁਹਾਨੂੰ, ਜਸਵਰਿੰਦਰ ਸਿੰਘ, ਐਸਐਚਓ ਲਛਮਣ ਸਿੰਘ ਸੁਣ ਰਹੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ? ਲਾਸਟ ਸਵਾਲ।
ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਚਲੋ ਉਹਦਾ ਹੁਣ ਨਹੀਂ ਰਹੇਗੇ ਤੇ ਸਾਡੇ ਜਿਹੜੇ ਪੈਸੇ ਵਾਪਸ ਦਿਲਾਏ ਜਾਣ ਤੇ ਇਹਨੂੰ ਜਿਹੜੀ ਬਣਦੀ ਕਾਰਵਾਈ ਤੇ ਕੀਤੀ ਜਾਵੇ।
ਠੀਕ ਹੈ ਜੀ, ਧੰਨਵਾਦ ਜੀ। ਬੀਬੀ, ਕੀ ਨਾਮ ਹੈ ਤੁਹਾਡਾ?
ਹਰਬੰਸ ਕੌਰ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੜਕੇ ਦੀ ਮੌਤ ਹੋਈ ਆ, ਉਹ ਕਿੱਦਾਂ ਹੋਈ ਆ ਜੀ?
ਉਹ ਜੀ ਅਸੀਂ ਏਜੰਟ ਦੇ ਰਾਹੀਂ ਪੈਸੇ ਦਿੱਤੇ ਸੀ ਤੇ ਉਹਨਾਂ ਕਹਿੰਦੇ ਵੀ ਅਸੀਂ ਵੀਜ਼ਾ ਦੇਵਾਂਗੇ। ਦੋ ਦੋ ਤਿੰਨ ਵਾਰੀ ਉਹਨਾਂ ਜਲੰਧਰ ਭੇਜਿਆ, ਕਦੀ ਚੰਡੀਗੜ੍ਹ ਭੇਜ ਦਿੰਦੇ, ਕਦੀ ਫੋਨ ਕਰ ਦਿੰਦੇ ਵੀ ਗਲਤ ਅਸੀਂ ਫੋਨ ਕਰ ਬੈਠੇ ਹਾਂ, ਜਸਕਰਨ ਸਿੰਘ ਤੇ ਸੁਖਦੀਪ ਕੌਰ ਦਾ ਨਾਂ ਹੋਰ ਸੀ ਕਿਸੇ ਦਾ।
ਜੀ।
ਤੇ ਅਸੀਂ ਚਲੋ ਆਂਦੇ ਰਹੇ, ਕੋਈ ਨਹੀਂ, ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਆਂਦਾ ਸਾਡਾ ਤੁਸੀਂ ਆਪਦਾ ਪਰਿਵਾਰ ਜੇ।
ਜੀ।
ਜੇ ਤੁਹਾਨੂੰ ਅਸੀਂ ਵੀਜ਼ਾ ਦੇਣਾ ਹੀ ਦੇਣਾ।
ਜੀ।
ਤੇ ਮੈਂ ਤਿੰਨ ਚਾਰ ਵਾਰ ਮੈਂ ਵੀ ਗਈ ਹਾਂ, ਮੈਂ ਲੜਕੇ ਦੀ ਭੂਆ ਜਸਕਰਨ ਸਿੰਘ ਦੀ।
ਜੀ।
ਮੈਂ ਇਹਨਾਂ ਦੇ ਕੋਲ ਹੀ ਰਹਿੰਦੀ ਹਾਂ, ਮੈਰਿਡ ਹਾਂ।
ਜੀ।
ਸ਼ੁਰੂ ਤੋਂ ਮੈਂ ਇਹਨਾਂ ਨੂੰ ਛੋਟੇ ਛੋਟੇ ਨੂੰ ਮੈਂ ਹੀ ਪਾਲਿਆ।
ਜੀ।
ਤੇ ਇਸ ਪਰਿਵਾਰ ਨਾਲ ਮੈਂ ਇਕੱਠੀ ਰਹਿੰਦੀ ਹਾਂ।
ਜੀ।
ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਤੇ ਟੈਨਸ਼ਨ 'ਚ ਰਹਿੰਦਾ ਸੀ। ਮੈਂ ਕਿਹਾ ਬੇਟਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ, ਤੈਨੂੰ ਜੇ ਹੋਰ ਵੀ ਪੈਸੇ ਲੱਗੇ ਤੇ ਲਾ ਕੇ ਤੈਨੂੰ ਜ਼ਰੂਰ ਬਾਹਰ ਘੱਲਾਂਗੇ।
ਜੀ। ਜੀ।
ਦਿਨ ਰਾਤ ਇਹੋ ਹੀ ਕਰਦਾ ਰਹਿੰਦਾ ਸੀ ਵੀ ਸਾਡੀ ਜ਼ਿੰਦਗੀ ਖਰਾਬ ਹੋ ਗਈ ਏ, 3.5 ਸਾਲ ਹੋ ਗਏ ਨੇ।
ਜੀ।
ਤੇ ਸਾਨੂੰ ਲਾਰੇ ਬੁੱਤੇ ਲਾਈ ਜਾਂਦਾ। ਤੇ ਰਾਤ ਮੇਰੇ ਨਾਲ ਗੱਲ ਕੀਤੀ, ਕਹਿੰਦਾ ਸਵੇਰੇ ਮੈਂ ਦਰਖਾਸਤ ਦੇਣੀ ਕੰਜਰ ਦੀ।
ਜੀ।
ਮੈਂ ਪੁੱਤ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ।
ਜੀ।
ਤੇ ਮੈਂ ਕਿਹਾ ਪੈਸਿਆਂ ਪਿੱਛੇ ਮੈਂ ਕਿਹਾ ਕੰਮ ਕਰਨਾ ਆਪਾਂ?
ਜੀ।
ਆਪਾਂ ਮੈਂ ਕਿਹਾ ਲੈ ਲਾਂਗੇ। ਤੇ ਜਸਕਰਨ ਦੇ ਅਕਾਊਂਟ 'ਚ ਹੀ ਅਸੀਂ ਪਾਏ ਸੀ।
4 ਲੱਖ।
ਜਸਕਰਨ ਦੇ ਅਕਾਊਂਟ ਤੁਸੀਂ ਪਾਇਆ?
ਹਾਂਜੀ, 4 ਲੱਖ ਰੁਪਈਆ ਤੇ ਉਹਨੇ ਅਗਾਂਹ ਅਮਨ ਨੂੰ ਟ੍ਰਾਂਸਫਰ ਕੀਤੇ ਸੀ।
ਅੱਛਾ ਜੀ।
ਬਾਕੀ ਮੈਂ ਖੁਦ ਦਿੰਦੀ ਰਹੀ ਹਾਂ ਪੈਸੇ ਵੀਰ, ਸੋਨਾ ਰੱਖ ਕੇ ਦਿੱਤੇ, ਆੜ੍ਹਤੀਏ ਤੋਂ ਲਿਆ ਕੇ ਦਿੱਤੇ, ਭੈਣਾਂ ਭਰਾਵਾਂ ਤੋਂ ਮੰਗ ਕੇ ਦਿੱਤੇ।
ਜੀ।
ਮੈਂ ਇੰਚਾਰਜ ਘਰ ਦੀ ਮੈਂ ਹੀ ਸਾਂ, ਪੈਸਾ ਧੇਲਾ ਸਾਰਾ ਇਹਨਾਂ ਦਾ ਮੇਰੇ ਕੋਲ ਹੀ ਹੁੰਦਾ।
ਜੀ।
ਸਾਰੇ ਪਿੰਡ ਨੂੰ ਪਤਾ, ਸਾਰੇ ਇਲਾਕੇ ਨੂੰ ਪਤਾ।
ਜੀ।
ਤੇ ਮੈਂ ਇਹੋ ਹੀ ਚਾਹੁੰਦੀ ਆ, ਚੱਲ ਮੇਰਾ ਬੇਟਾ ਬਾਹਰ ਨਿਕਲ ਜੇ ਤੇ ਇੱਕ ਆਪਦਾ ਘਰੇ ਕੰਮ ਕਰੇਗਾ।
ਜੀ।
ਮੈਨੂੰ ਰੀਝ ਸੀ, ਚਾਅ ਸੀ ਤੇ ਮੇਰੇ ਸਾਰੀਆਂ ਰੀਝਾਂ ਅਧੂਰੀਆਂ ਰਹਿ ਗਈਆਂ।
ਜੀ।
ਮੈਂ ਤਾਂ ਹੱਥ ਜੋੜ ਕੇ ਆਨੀ ਆ, ਉਹਦਾ ਛੋਟਾ ਜਿਹਾ ਬੇਟਾ ਹੈ, ਨਿੱਕੀ ਜਿਹੀ ਉਮਰ ਦੀ ਉਹਦੇ ਘਰ ਦੀ ਏ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਪੈਸੇ ਵਾਪਸ ਕਰ ਦੇਣ। ਸਾਨੂੰ ਬੋਲਦਾ, ਭੂਆ ਜੀ ਮੈਂ ਸਣੇ ਵਿਆਜ ਦੇਵਾਂਗਾ, ਮੇਰੀਆਂ ਰਿਕਾਰਡਿੰਗਾਂ ਕਰੋ, ਜੋ ਮਰਜ਼ੀ ਕਰੋ।
ਜੀ।
ਤੇ ਦਸਵੇਂ ਪਾਤਸ਼ਾਹ ਦੇ ਇਹ ਹਰਮੰਦਰ ਸਾਹਿਬ ਦੀ ਫੋਟੋ ਤੇ ਹੱਥ ਵੀ ਰੱਖਿਆ ਸੀ।
ਜੀ।
ਕਹਿੰਦਾ ਮੈਨੂੰ ਇਹਨਾਂ ਦੀ ਸਹੁੰ, ਜੇ ਤੁਹਾਨੂੰ ਵੀਜ਼ਾ ਨਾ ਮਿਲੇਗਾ ਤੇ ਮੈਂ 100% ਵੀਜ਼ਾ ਹੀ ਦੇਵਾਂਗਾ।
ਜੀ।
ਹੁਣ ਵੀ ਅਸੀਂ ਉਦੋਂ ਗਏ ਹਾਂ ਸਰਪੰਚ ਸਾਹਿਬ ਨੂੰ ਲੈ ਕੇ, ਕਹਿੰਦਾ ਹੁਣ ਤੁਹਾਨੂੰ ਯੂਰਪ ਦਾ ਵੀਜ਼ਾ ਦੇ ਦੇਣਾ, ਵੀਜ਼ੇ ਆਏ ਹੋਏ ਨੇ।
ਜੀ। ਜੀ।
ਅਸੀਂ ਫਿਰ ਚੁੱਪ ਕਰਕੇ ਘਰ ਨੂੰ ਆ ਗਏ।
ਇਹ ਜਿਹੜਾ ਕਰਪਲਸ ਤੁਸੀਂ ਕਹਿ ਰਹੇ ਹੋ, ਇਹਦਾ ਨਾਮ ਕੀ ਆ? ਪੂਰਾ ਨਾਮ ਦਾ ਪਤਾ ਹੀ ਤੁਹਾਨੂੰ?
ਵੀਰੇ ਮੈਂ ਅਨਪੜ੍ਹ ਹਾਂ, ਮੈਨੂੰ ਕੋਈ ਪਤਾ ਨਹੀਂ, ਮੈਨੂੰ ਅਮਨ ਦਾ ਪਤਾ ਹੈ ਤੇ ਕੇਵਲ ਸਿੰਘ ਦਾ ਬੇਟਾ।
ਅੱਛਾ ਜੀ। ਜੀ।
ਹਾਂਜੀ।
ਤੇ ਟੋਟਲ ਪੈਸੇ ਕਿੰਨੇ ਗਏ ਆ ਜੀ?
ਜੀ ਟੋਟਲ ਇਸ ਤਰ੍ਹਾਂ ਵੀ 4 ਲੱਖ ਤਾਂ ਅਸੀਂ ਅਕਾਊਂਟ 'ਚ ਪਾਤਾ ਸੀ।
ਜੀ।
ਅਸੀਂ ਬਿਆਨਾ ਕਰਕੇ ਦਿੱਤੀ ਬਿਠਾ ਕਿਸੇ ਨੂੰ।
ਜੀ।
ਹੌਲੀ ਹੌਲੀ ਜਿਵੇਂ 2 ਲੱਖ ਆ ਗਿਆ, 4 ਲੱਖ ਸੁਨਿਆਰੇ ਤੋਂ ਫੜ ਲਿਆ, ਆੜ੍ਹਤੀਏ ਤੋਂ ਫੜ ਲਿਆ ਤੇ ਇਕੱਠੇ ਕਰ ਕਰਕੇ ਦਿੰਦੇ ਰਹੇ।
ਜੀ।
16 ਲੱਖ ਰੁਪਈਆ ਟੋਟਲ ਦਿੱਤਾ ਹੈ।
ਜੀ।
ਸਾਡਾ ਬੈਂਕ ਦੇ ਵਿੱਚ ਸੋਨਾ ਪਲੱਜ ਹੋਇਆ ਪਿਆ।
ਜੀ।
5,58,000 ਚ ਉਹ ਸੀ, ਪਿੱਛੇ ਮੈਂ ਹਿਸਾਬ ਕਰਕੇ ਆਈ ਸੀ, ਸੁਨਿਆਰੇ ਕੋਲੋਂ ਵੀ ਫੜੇ ਸੀ, ਆੜ੍ਹਤੀਏ ਤੋਂ ਫੜੇ ਸੀ।
ਜੀ। ਜੀ। ਬੇਬੇ, ਕਿੰਨਾ ਟਾਈਮ ਹੋ ਗਿਆ ਇਹ ਲਾਰੇ ਲੱਪੇ ਲਾਉਂਦਾ ਰਿਹਾ?
ਜੀ ਅੰਦਾਜ਼ਾ 3, 3.5 ਸਾਲ ਹੋ ਗਏ ਨੇ, ਮੈਨੂੰ ਪਤਾ ਤਰੀਕ ਦਾ ਨਹੀਂ, ਪਰ ਸਾਡੇ ਕੋਲ ਸਟੇਟਮੈਂਟ ਹੈਗੀ।
ਜੀ।
ਹਾਂਜੀ।
ਉਦੋਂ ਤੋਂ ਲਾਰੇ ਲਾ ਰਿਹਾ?
ਲਾਰੇ ਲਾ ਰਿਹਾ।
ਤੁਸੀਂ ਪੁਲਿਸ ਕੋਲ ਪਹੁੰਚ ਨਹੀਂ ਕੀਤੀ, ਪੁਲਿਸ ਪ੍ਰਸ਼ਾਸਨ ਦੇ ਕੋਲ?
ਨਹੀਂ ਜੀ, ਜਦੋਂ ਏਜੰਟਾਂ ਦਾ ਬਾਹਲਾ ਜ਼ੋਰ ਪਿਆ ਸੀ ਨਾ, ਸਾਨੂੰ ਰਿਸ਼ਤੇਦਾਰ ਕਹਿੰਦੇ ਵੀ ਤੁਸੀਂ ਏਜੰਟ ਦੀ ਦਰਖਾਸਤ ਦਿਓ।
ਜੀ। ਜੀ।
ਸਾਡੇ ਨਾਲ ਇੰਨੀਆਂ ਮਿੱਠੀਆਂ ਹੀ ਗੱਲਾਂ ਇੰਨੀਆਂ ਕਰਦਾ ਸੀ ਨਾ ਕਿ ਸਾਨੂੰ ਜਾਂਦਿਆਂ ਨੂੰ ਭਰਮਾ ਹੀ ਲੈਂਦਾ ਸੀ।
ਅੱਛਾ, ਭਰੋਸੇ ਵਿੱਚ ਲੈ ਲਿਆ ਤੁਹਾਨੂੰ?
ਭਰੋਸੇ 'ਚ ਲੈ ਲਿਆ।
ਜੀ।
ਹਾਂਜੀ।
ਹੁਣ ਕਿੱਦਾਂ ਦੀ ਕਾਰਵਾਈ ਚਾਹੁੰਦੇ ਆ?
ਅਸੀਂ ਤਾਂ ਕਹਿੰਦੇ ਆ ਜੀ, ਸਾਡੇ ਪੱਲੇ ਕੁਛ ਨਹੀਂ ਰਹਿ ਗਿਆ। ਮੇਰੇ ਚਾਰ ਭਤੀਜੇ ਸੀ, ਤਿੰਨ ਪੂਰੇ ਹੋ ਗਏ ਨੇ, ਭਰਾ ਪੂਰਾ ਹੋ ਗਿਆ, ਭਰਜਾਈ ਹੋ ਗਈ, ਇੱਕ ਕੱਲਾ ਕੱਲਾ ਭਾਂਜਾ ਸੀ। ਹਰ ਸਾਲ ਸਾਡੇ ਘਰ 'ਚ ਮੌਤ ਹੋ ਜਾਂਦੀ।
ਜੀ।
ਠੀਕ ਹੈ ਨਾ? ਤੇ ਅਸੀਂ ਤਾਂ ਇਹ ਮੰਗ ਕਰਨੇ ਆ ਵੀ ਸਾਡਾ ਜੋ ਇਨਸਾਫ ਹੋਣੀ ਚਾਹੀਦੀ, ਸਾਡੇ ਪੈਸੇ ਵਾਪਸ ਦੇ ਦੇਣ। ਸਾਡਾ ਪੁੱਤ ਤਾਂ ਵਾਪਸ ਹੁਣ ਆਉਣਾ ਹੀ ਨਹੀਂਗਾ।
ਜੀ।
ਰੋਂਦੇ ਕੱਲਾਂ ਦੇ ਹੀ ਮਰ ਜਾਂਗੇ, ਸਾਡੇ ਪੱਲੇ ਕੁਛ ਨਹੀਂ ਰਹਿ ਗਿਆ।
ਹੌਸਲਾ ਰੱਖੋ ਬੀਬੀ। ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਕਿਸ ਤਰ੍ਹਾਂ ਦਾ ਤੁਹਾਡਾ ਅੱਗੇ ਸਟੈਪ ਹੋਏਗਾ?
ਸਟੈਪ ਕੀ ਹੋਣਾ, ਨਾ ਸਾਡਾ ਪੁੱਤ ਰਿਹਾ ਤੇ ਨਾ ਸਾਡਾ ਪੈਸਾ ਬਰਬਾਦ ਹੋ ਗਿਆ ਤੇ ਮਰਾਂਗੇ, ਹੋਰ ਕੀ ਕਰਾਂਗੇ?
ਜੀ।
ਮਰਾਂਗੇ, ਮੈਂ ਮਰਾਂਗੀ। ਉਹਨੂੰ ਵੀ ਕਹਿ ਕੇ ਆਈ ਸਾਂ।
ਜੀ।
ਮੈਂ ਕਿਹਾ ਸਾਡੇ ਪੈਸੇ ਨਾ ਮੋੜੇ ਤੇ ਮੈਂ ਤੇਰੇ ਬੂਹੇ ਅੱਗੇ ਮਰਨਾ।
ਜੀ।
ਹਾਂ।
ਡੀਐਸਪੀ ਐਸਐਚਓ ਸਾਹਿਬ ਲਛਮਣ ਸਿੰਘ, ਡੀਐਸਪੀ ਜਸਵਿੰਦਰ ਸਿੰਘ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਕੀ ਪੱਖ ਰੱਖਣਾ ਚਾਹੁੰਦੇ ਹੋ ਵੀ ਤੁਹਾਡੀ ਜਿਹੜੀ ਕਾਰਵਾਈ ਹੋਵੇ?
ਅਸੀਂ ਤਾਂ ਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੀ।
ਠੀਕ ਹੈ, ਸਾਡੇ ਪੈਸੇ ਵਾਪਸ ਹੋਣੇ ਚਾਹੀਦੇ ਨੇ, ਉਹਦੇ ਤੇ ਕਾਰਵਾਈ ਕੀਤੀ ਜਾਵੇ। ਕਿ ਜਿਹੜੇ ਗਾਂਹ ਕਿਸੇ ਦੇ ਨੁਕਸਾਨ ਨਾ ਕਿਸੇ ਦਾ ਹੋਵੇ।
ਠੀਕ ਹੈ। ਠੀਕ ਹੈ, ਧੰਨਵਾਦ ਜੀ।